ਦਲਜੀਤ ਅਜਨੋਹਾ। ਦੋਸਤੋ, ਅਸੀਂ ਸਮੇਂ-ਸਮੇਂ ਤੇ ਆਪਣੇ ਮੰਚ ਤੇ ਉਹਨਾਂ ਸ਼ਖਸੀਅਤਾਂ ਨੂੰ ਲਿਆਉਂਦੇ ਹਾਂ ਜਿਹੜੇ ਸਮਾਜ ਦੇ ਨਾਲ ਨਾਲ ਪੂਰੇ ਦੇਸ਼ ਦੀ, ਵਿਸ਼ਵ ਦੀ ਗੱਲ ਕਰਦੇ ਆ ਤੇ ਨਾਲ ਦੀ ਨਾਲ ਸਾਡੇ ਲੋਕਾਂ ਨੂੰ, ਜਿਹੜੀ ਸਾਡੀ ਆਵਾਮ ਹੈ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਜਾਣਕਾਰੀ ਮੁਹੱਈਆ ਕਰਵਾਉਂਦੀ ਹੈ, ਜਿਹੜੀ ਉਹਨਾਂ ਦੇ ਕੰਮ ਦੇ ਵਿੱਚ ਜਾਂ ਦੇਸ਼ ਦੇ ਲੈਵਲ ਦੀ ਜਾਂ ਪੰਜਾਬ ਲੈਵਲ ਦੀ ਜਾਂ ਹੋਰ ਸਟੇਟਸ ਲੈਵਲ ਦੀ ਹੋਵੇ। ਸੋ ਇਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਮੌਜੂਦ ਹਨ ਕਾਲਮ ਨਿਵੇਸ਼, ਨਾਲ ਦੀ ਨਾਲ ਬੁੱਧੀਜੀਵੀ, ਸਭ ਤੋਂ ਵੱਡੀ ਗੱਲ ਜਿਹੜੇ ਉਹ ਲੇਖਕ ਨੇ, ਸੰਪਾਦਕ ਨੇ ਤੇ ਹੋਰ ਵੀ ਜਿਹੜੀ ਲੇਖਣੀ ਦੇ ਨਾਲ ਅਹਿਮ ਕੰਮ ਉਹਨਾਂ ਨੇ ਸਮਾਜ ਦੇ ਵਿੱਚ ਕੀਤੇ ਆ, ਜਿਹੜੇ ਇਸ ਵੇਲੇ ਲੋਕਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਹੈ ਤੇ ਕਾਫੀ ਪ੍ਰਭਾਵ ਵੀ ਰੱਖਦੇ ਉਹਨਾਂ ਦੀ ਕਲਮ ਦੁਆਰਾ ਲਿਖੇ ਹੋਏ ਜਿਹੜੇ ਸ਼ਬਦ ਨੇ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਪਿਛਲੇ ਸਮੇਂ ਦੌਰਾਨ, ਪਿਛਲੇ ਸਾਲਾਂ ਬਾਅਦ ਜਿਹੜਾ ਭਾਰਤ ਦੀ ਗੱਲ ਕਰਦੇ ਸੀ ਕਿ ਵੀ ਭਾਰਤ ਜਿਹੜਾ ਵੱਖ-ਵੱਖ ਭਾਗਾਂ ਦੇ ਵਿੱਚ ਵੰਡਿਆ ਗਿਆ, ਪੰਜਾਬ ਸਟੇਟ ਬਣਿਆ, ਹੋਰ ਸਟੇਟਾਂ ਬਣੀਆਂ, ਤੇ ਇਹਨੂੰ ਕੋਈ ਸਮਾਂ ਸੀਗਾ ਜਦੋਂ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ। ਤੇ ਇਹ ਸਾਰਾ ਮਾਮਲਾ ਜਾਂ ਇਹ ਸਾਰਾ ਮੈਟਰ, ਇਹ ਗੱਲਬਾਤ ਕੀ ਆ, ਅਸੀਂ ਗੱਲ ਕਰਦੇ ਹਾਂ ਸਾਡੇ ਸਮਾਜ ਚਿੰਤਕ ਬੁੱਧੀਜੀਵੀ ਬਲਜਿੰਦਰ ਮਾਨ ਹੋਰਾਂ ਦੇ ਨਾਲ। ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਡਾਕਟਰ ਸਾਹਿਬ ਅਜਨੋਹਾ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਚੈਨਲ ਤੇ ਉਹਨਾਂ ਸ਼ਖਸੀਅਤਾਂ ਨੂੰ ਰੂਬਰੂ ਕਰਦੇ ਹੋ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਦਿੱਤੀ ਹੁੰਦੀ ਹੈ, ਕਿਉਂਕਿ ਸਮਾਜ ਨੂੰ ਇਹਨਾਂ ਲੋਕਾਂ ਤੋਂ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਵੀ ਸਮਾਜ ਦੇ ਭਲੇ ਲਈ, ਸਮਾਜ ਦੀ ਬਿਹਤਰੀ ਲਈ, ਦੇਸ਼ ਕੌਮ ਦੇ ਨਵ ਨਿਰਮਾਣ 'ਚ ਕੁਝ ਨਾ ਕੁਝ ਹਿੱਸਾ ਪਾਈਏ।
ਬਿਲਕੁਲ ਜੀ, ਬਿਲਕੁਲ। ਐ ਮਾਨ ਸਾਹਿਬ, ਆਪਾਂ ਇਸ ਗੁਫ਼ਤਗੂ ਤੋਂ ਪਹਿਲਾਂ ਇੱਕ ਬੈਠੇ ਜ਼ਿਕਰ ਕਰਦੇ ਸੀਗੇ ਭਾਰਤ ਦੀ ਸਥਿਤੀ ਜਿਹੜੀ ਸੀ ਕਾਫੀ ਸਾਲ ਪਹਿਲਾਂ ਸੀਗੀ। ਅਕਸਰ ਕਿਹਾ ਜਾਂਦਾ ਵੀ ਅਸੀਂ ਪਿਛਲੇ ਸੌ ਦੋ ਸਾਲ ਤੋਂ, ਦੋ ਸੌ ਸਾਲ ਤੋਂ ਜਿਹੜੇ ਅਸੀਂ ਅਧੀਨ ਹੋਏ ਹਾਂ, ਪਰ ਇਹ ਤੁਸੀਂ ਪਿਛਲੇ ਸਮੇਂ ਰਿਸਰਚ ਕੀਤਾ ਇੱਕ ਆਪਣਾ as a writer, as a ਲੇਖਕ, ਵੀ ਪਿਛਲੇ ਕਾਫੀ ਸਾਲਾਂ ਤੋਂ ਸ- ਉਹ ਕੀ ਅ, ਕਿੰਨੀ ਅਵਧੀ ਸੀ?
ਡਾਕਟਰ ਸਾਹਿਬ, ਜਿਹੜੀ ਅਸੀਂ ਅਕਸਰ ਪੜ੍ਹਦੇ ਪੜ੍ਹਾਉਂਦੇ ਹਾਂ, ਗੱਲਾਂ ਸੁਣਦੇ ਸੁਣਾਉਂਦੇ ਹਾਂ, ਅਸੀਂ ਆਮ ਤੌਰ ਤੇ ਅੰਗਰੇਜ਼ਾਂ ਦੇ ਗੁਲਾਮੀ ਦੀ ਵਿਵਸਥਾ ਦੀ ਗੱਲ ਕਰਦੇ ਹਾਂ ਵੀ ਅੰਗਰੇਜ਼ਾਂ ਨੇ ਭਾਰਤ ਤੇ ਲਗਭਗ ਦੋ ਸੌ ਸਾਲ ਰਾਜ ਕੀਤਾ, ਪਰ ਉਹ ਦੋ ਸੌ ਸਾਲ ਦੇ ਵਿੱਚ ਪੰਜਾਬ ਤੇ ਸਭ ਤੋਂ ਉਹਨਾਂ ਨੇ ਘੱਟ ਸਮਾਂ ਰਾਜ ਕੀਤਾ।
ਜੀ ਜੀ।
ਤੁਹਾਨੂੰ ਇਹ ਪਤਾ ਹੋਏਗਾ ਵੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਹ ਜਿਹੜਾ ਉਹਨਾਂ ਦਾ ਰਾਜ ਸੀਗਾ ਉਹ ਸਤਲੁਜ ਤੋਂ ਅੱਗੇ ਵਧਿਆ, ਜਦ ਕਿ ਇਸ ਤੋਂ ਪਹਿਲਾਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਇਹੋ ਜਿਹਾ ਰਾਜ ਸਥਾਪਿਤ ਕੀਤਾ ਸੀ ਔਰ ਉਹ ਪੰਜਾਬੀ ਰਾਜਾ ਸੀ ਜਿਹਦੀ ਫੌਜ ਦੇ ਵਿੱਚ ਅੰਗਰੇਜ਼ ਕਮਾਂਡਰ ਸੀ, ਅੰਗਰੇਜ਼ ਫੌਜੀ ਸੀਗੇ, ਅੰਗਰੇਜ਼ ਵੱਖ-ਵੱਖ ਅਹੁਦਿਆਂ ਤੇ ਕੰਮ ਕਰਦੇ ਸੀ।
ਜੀ। ਜੀ। ਜੀ।
ਮੇਰਾ ਕਹਿਣ ਦਾ ਭਾਵ ਇਕੱਲਾ ਅੰਗਰੇਜ਼ਾਂ ਤੋਂ ਨਹੀਂ ਕਿ ਹਰ ਜਾਤ ਦਾ ਬੰਦਾ, ਹਰ ਧਰਮ ਦਾ ਬੰਦਾ, ਹਰ ਕੌਮ ਦਾ ਬੰਦਾ ਉਹਨਾਂ ਦੀ ਫੌਜ 'ਚ ਕੰਮ ਕਰਦਾ ਸੀਗਾ। ਉਹਨਾਂ ਨੇ ਇੱਕ ਇਹੋ ਜਿਹਾ ਰਾਜ ਸਥਾਪਿਤ ਕੀਤਾ ਸੀ ਜਿਹਨੂੰ ਅਸੀਂ ਕਹੀਏ ਖਾਲਸ ਰਾਜ, ਪਵਿੱਤਰ, ਸਭ ਧਰਮਾਂ ਦਾ, ਸਭ ਜਾਤਾਂ ਦਾ, ਸਭ ਕੌਮਾਂ ਦਾ।
ਖਾਲਸਾ,
ਔਰ ਉਸ ਦੇਸ਼ ਦੇ ਵਿੱਚ, ਉਹ ਉਸ ਦੇ ਰਾਜ ਵਿੱਚ, ਮਹਾਰਾਜਾ ਰਣਜੀਤ ਸਿੰਘ ਰਾਜ ਵਿੱਚ, ਜੋ ਜੰਮੂ ਕਸ਼ਮੀਰ ਤੋਂ ਲੈ ਕੇ ਦਿੱਲੀ ਤੱਕ ਜਾਂਦਾ ਸੀ, ਉਸ ਰਾਜ ਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਨਹੀਂ ਸੀ।
ਜੀ।
ਜਿਹੜੇ ਲੋਕ ਪੁਰਾਣੇ ਬਜ਼ੁਰਗ ਦੱਸਦੇ ਆ, ਜਿਨ੍ਹਾਂ ਨੇ ਉਹ ਰਾਜ ਨੂੰ ਦੇਖਿਆ, ਕਹਿੰਦੇ ਉਹ ਕਹਿੰਦੇ ਅਸੀਂ ਕਥਾਵਾਂ ਸੁਣਦੇ ਰਹੇ ਹਾਂ ਪਾਂਡੀ ਰਾਜਾ। ਤੁਸੀਂ ਸੁਣਿਓ ਕਥਾ ਨਾ, ਜਦੋਂ ਖੁਦ ਲੈ ਕੇ ਗਏ ਆ।
ਜੀ ਬਿਲਕੁਲ। ਜੀ।
ਸੋ ਇਹੋ ਜਿਹੇ ਰਾਜੇ ਸੀਗੇ।
ਉਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਮਾਤਾ ਦੀ ਵੀ ਗੱਲ ਸੁਣਾਉਂਦੇ ਜਿਹੜੀ ਕਹਿੰਦੀ ਮੈਂ ਸੁਣਿਆ ਤੂੰ ਪਾਰਸ ਆ।
ਜੀ।
ਇਹ ਇੱਕ ਬਹੁਤ ਵੱਡੀ ਗੱਲ ਆ। ਅਸੀਂ ਛੋਟੇ ਹੁੰਦੇ ਸੀ ਜਦੋਂ ਪੰਜਾਬੀ ਪੰਜਵੀਂ, ਤੀਜੀ, ਚੌਥੀ 'ਚ ਤੇ ਪਾਠ ਵੀ ਸੀ ਲਿਖਿਆ, ਜਿਹਨੂੰ ਅਸੀਂ ਪਾਠ ਕਹਿੰਦੇ, ਪੁਸਤਕ ਦੇ ਵਿੱਚ ਲਿਖਿਆ ਸੀ, ਉਹਦੇ ਵਿੱਚ ਹੀ ਆਉਂਦਾ ਸੀ।
ਸੁਣਦੇ ਆ। ਹਾਂਜੀ ਜੀ।
ਸੋ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ, ਉਹਨਾਂ ਨੇ ਆਪਣੇ ਰਾਜਕਾਲ ਦੇ ਦੌਰਾਨ ਜਿਵੇਂ ਤੁਸੀਂ ਦੱਸਿਆ ਵੱਖ-ਵੱਖ ਵਰਗਾਂ ਦਾ ਸੁਮੇਲ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਤੇ ਜਿਹਦੇ ਵਿੱਚ ਉਹ ਇੱਕ ਮਹਾਰਾਜਾ ਹੁੰਦਿਆਂ ਲੋਕਾਂ ਦੇ ਵਿੱਚ ਆਪ ਵਿਚਰਦੇ ਸੀਗੇ, ਆਪ ਵਿਚਰਦੇ, ਲੋਕਾਂ ਦੀਆਂ ਸੁੱਖ ਸੁਵਿਧਾਵਾਂ, ਦੁੱਖ ਤਕਲੀਫਾਂ ਸੁਣਦੇ ਸੀ ਤੇ ਉਹਨਾਂ ਦਾ ਸਮਾਧਾਨ ਵੀ।
ਹਾਂ ਜੀ, ਬਿਲਕੁਲ। ਡਾਕਟਰ ਸਾਹਿਬ, ਉਸ ਵੇਲੇ ਜਿਹੜਾ ਕਮਿਊਨੀਕੇਸ਼ਨ ਸਿਸਟਮ ਨਹੀਂ ਸੀ, ਕਿਉਂਕਿ ਜਿਹੜਾ ਸਾਡਾ ਆਦਾਨ ਪ੍ਰਦਾਨ ਸੀ ਨਾ, ਉਹ ਮਿਲ ਕੇ ਹੀ ਸੀਗਾ, ਕਿਉਂਕਿ ਜਾਂ ਮੈਸੇਂਜਰ ਹੁੰਦੇ ਸੀਗੇ ਜਿਹੜੇ ਸੁਨੇਹੇ ਦਿੰਦੇ ਸੀਗੇ, ਜਾਂ ਫਿਰ ਅਸਲ ਵਿੱਚ ਉਹ ਰਾਜੇ ਉਸ ਜ਼ਮਾਨੇ ਦੇ ਇੱਦਾਂ ਦੇ ਸੀਗੇ ਕਿ ਉਹ ਲੋਕਾਂ ਦੇ ਹਿੱਤ ਲਈ ਗੱਲ ਕਰਦੇ ਸੀ, ਲੋਕਾਂ ਦੇ ਭਲੇ ਲਈ ਸੋਚਦੇ ਸੀ, ਲੋਕਾਂ ਦੇ ਭਲੇ ਲਈ ਵਿਚਾਰਦੇ ਸੀ।
ਜੀ। ਜੀ। ਮਿਲ ਕੇ ਸੀਗਾ। ਜੀ। ਜੀ।
ਅਤੇ ਉਹ ਸਮਾਂ ਜਿਹੜਾ ਸੀਗਾ, ਜਦੋਂ ਅਸੀਂ ਅਕਸਰ ਸਿਆਣਿਆਂ ਨਾਲ ਗੱਲ ਕਰਦੇ ਹਾਂ, ਕਹਿੰਦੇ ਉਹ ਚੰਗਾ ਸਮਾਂ ਸੀ।
ਜੀ।
ਅਤੇ ਇਸੇ ਤਰ੍ਹਾਂ ਸਮਾਂ ਜਿਹੜਾ ਬਦਲਦਾ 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 ਕਿੱਥੋਂ ਤੱਕ ਪਹੁੰਚ ਗਿਆ, ਜੋ ਅੱਜ ਦੀ ਹਾਲਤ ਪਹੁੰਚੇ ਅਸੀਂ ਅੱਜ ਤੱਕ ਪਹੁੰਚਦੇ ਹਾਂ। ਉਸ ਤੋਂ ਪਹਿਲਾਂ ਪੁਰਾਣੇ ਸਮੇਂ 'ਤੇ ਜੇ ਗੱਲ ਕਰੀਏ, ਜਿੱਦਾਂ ਅਸੀਂ ਤਿੰਨ ਸੌ ਸਾਲ ਦੇ, ਦੋ ਸੌ ਸਾਲ ਦੀ ਗੁਲਾਮੀ ਦੀ ਗੱਲ ਕਰਦੇ ਹਾਂ, ਪਰ ਜਿਹੜਾ ਇਤਿਹਾਸ ਦੀ ਜਦੋਂ ਅਸੀਂ ਖੋਜ ਕਰਦੇ ਹਾਂ, ਸੱਤ ਸੌ ਸੰਤਾਲੀ ਦੇ ਵਿੱਚ ਭਾਰਤ ਵਿੱਚ ਹੂਣ ਆ ਗਏ, ਉਹਨਾਂ ਨੇ ਭਾਰਤ ਨੂੰ ਆਪਣੇ ਕਬਜ਼ੇ 'ਚ ਕਰ ਲਿਆ।
ਜੀ। ਜੀ।
ਉਹਨਾਂ ਤੋਂ ਬਾਅਦ ਵੱਖ-ਵੱਖ ਸਮੇਂ 'ਤੇ ਕਦੀ ਪੁਰਤਗਾਲੀ ਆ ਗਏ, ਕਦੀ ਡੱਚ ਆ ਗਏ, ਕਦੀ ਅੰਗਰੇਜ਼ ਆ ਗਏ, ਕਦੀ ਮੁਗਲ ਆ ਗਏ, ਕਦੀ ਹੋਰ ਆ ਗਏ। ਉਹ ਵੱਖ-ਵੱਖ ਸਮੇਂ 'ਤੇ ਜਿਹੜੇ ਆਉਂਦੇ ਰਹੇ ਭਾਰਤ ਦੇ ਵਿੱਚ। ਹੁਣ ਵਿਚਾਰਨ ਵਾਲੀ ਗੱਲ ਇਹ ਆ ਕਿ ਇਹ ਹਮਲਾਵਰ, ਇਹ ਲੋਕ ਭਾਰਤ ਵਿੱਚ ਕਿਉਂ ਆਏ?
ਕਿਉਂ ਆਉਂਦੇ ਸੀ? ਜੀ।
ਪਹਿਲਾ ਸਵਾਲ ਇਹ। ਦੂਜੀ ਜਿਹੜੀ ਵੱਡੀ ਮਹਾਨਤਾ ਵਾਲੀ ਗੱਲ ਸਾਡੇ ਦੇਸ਼ ਲਈ, ਭਾਰਤ ਲਈ ਮਹਾਨਤਾ ਵਾਲੀ ਗੱਲ ਆ, ਇਟਲੀ ਤੋਂ ਵਾਸਕੋ ਡਾ ਗਾਮਾ ਆ ਰਿਹਾ ਤੇ ਚੀਨ ਤੋਂ ਹਿਊਨ ਸਾਂਗ ਆ ਰਿਹਾ।
ਜੀ।
ਇਹੋ ਜਿਹੇ ਯਾਤਰੀ ਜਿਹੜੇ ਖੋਜੀ ਸੀ, ਉਹ ਕਾਹਦੇ ਵਾਸਤੇ ਆਏ ਸੀ?
ਯਾਤਰੀ ਜਾਂ ਬਿਲਕੁਲ।
ਉਹ ਖੋਜ ਕਰਨ ਆਏ ਸੀ, ਭਾਰਤ ਦੇ ਦਰਸ਼ਨ ਕਰਨ ਆਏ ਸੀ ਵੀ ਭਾਰਤ ਇੱਕ ਇਹੋ ਜਿਹਾ ਦੇਸ਼ ਆ ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ, ਉਹਦੀ ਖਾਸੀਅਤ ਦੇਖੀ ਜਾਵੇ।
ਖਾਸੀਅਤ ਕੀ ਹੈ, ਬਿਲਕੁਲ।
ਔਰ ਤੁਸੀਂ ਹੈਰਾਨ ਹੋਵੋਗੇ ਕਿ ਇਤਿਹਾਸ ਦੇ ਵਿੱਚ ਦਰਜ ਵਾ, ਲਗਭਗ ਚਾਰ ਸੌ ਈਸਵੀ ਦੇ ਵਿੱਚ ਉਹ ਮਾਲਪੁਰ ਵੀ ਆਏ।
ਵੈਰੀ ਗੁੱਡ ਆ, ਬਹੁਤ ਅੱਛਾ ਜੀ, ਬਿਲਕੁਲ ਬਿਲਕੁਲ।
ਅਸੀਂ ਮਾਲਪੁਰ ਬੈਠੇ ਗੱਲ ਕਰ ਰਹੇ ਨਾ, ਗਿਆਨੀ ਹਰਕੇਵਲ ਸਿੰਘ ਸਲਾਨੀ ਉਹਨਾਂ ਦੀ ਪੁਸਤਕ ਜਿਹੜੀ ਆ ਮੇ ਪ੍ਰਿੰਸੀਪਲ ਹਰਭਜਨ ਸਿੰਘ ਤੇ ਮੇਰਾ ਪਿੰਡ ਮਾਹਿਲਪੁਰ, ਉਹਦੇ ਵਿੱਚ ਇਹ ਫੈਕਟਸ ਦਰਜ ਆ ਕਿ ਉਹ ਮਾਲਪੁਰ ਇੱਕ ਰਾਤ ਰਹੇ।
ਜੀ।
ਉਹਨਾਂ ਨੇ ਆਪਣੇ ਸਫ਼ਰਨਾਮੇ ਵਿੱਚ ਲਿਖਿਆ, ਇੱਥੇ ਸ਼੍ਰੀ ਮਾਹਿਲ ਦਾ ਰਾਜ ਸੀ, ਜਿਹੜਾ ਰਾਜਾ ਹਰਸ਼ਵਰਧਨ ਦੀ ਕੁਲ ਦੇ ਵਿੱਚ ਸੁੱਤਾ।
ਵੈਰੀ ਗੁੱਡ
ਤੇ ਇਹ ਇਤਿਹਾਸਕ ਗੱਲਾਂ ਨੇ।
ਜੀ।
ਹੁਣ ਗੱਲ ਕੀ ਆ ਕਿ ਅਸੀਂ ਗੁਲਾਮੀ ਦੀ ਵਿਵਸਥਾ ਵਿੱਚੋਂ ਨਿਕਲਦੇ ਨਿਕਲਦੇ ਜਦੋਂ ਆਜ਼ਾਦ ਹੋਏ ਅੰਗਰੇਜ਼ਾਂ ਤੋਂ, ਤੇ ਜਿਹੜੀ ਉਹ ਸਿਸਟਮ ਨੇ ਤਬਦੀਲੀ ਲਈ, ਸਮੇਂ ਨੇ ਤਬਦੀਲੀ ਲਈ, ਉਸ ਤਬਦੀਲੀ ਦੇ ਨਾਲ ਸਭ ਤੋਂ ਵੱਡਾ ਦੇਸ਼ ਨੂੰ ਘਾਟਾ ਕੀ ਪਿਆ?
ਜੀ। ਜੀ।
ਤੁਸੀਂ ਇੱਕ ਹੋਰ ਜਿਹੜੀ ਬੜੀ ਅਹਿਮ ਗੱਲ ਕਰਨ ਵਾਲੀ ਇੱਥੇ ਤੁਹਾਡੇ ਵਿਚਾਰਾਂ ਦੇ ਵਿੱਚੋਂ, ਮਹਿਮੂਦ ਗਜ਼ਨਵੀ ਨੇ ਭਾਰਤ ਤੇ ਸਤਾਰਾਂ ਹਮਲੇ ਕੀਤੇ
ਜੀ ਜੀ।
ਔਰ ਉਹਨਾਂ ਨੇ ਭਾਰਤ ਦੇ ਜਿੰਨੇ ਅਹਿਮ ਸਥਾਨ ਸੀ, ਖਾਸ ਕਰਕੇ ਕਿਉਂਕਿ ਸਾਡਾ ਮੰਦਰਾਂ ਦੇ ਵਿੱਚ ਵਿਸ਼ਵਾਸ ਆ, ਜਿਹੜੀਆਂ ਧਾਰਮਿਕ ਸਥਾਨਾਂ ਦੇ ਵਿੱਚ ਵਿਸ਼ਵਾਸ ਆ, ਅਸੀਂ ਸ਼ਰਧਾ ਦੇ ਨਾਲ ਉੱਥੇ ਸਭ ਕੁਝ ਚੜਾਉਂਦੇ ਹਾਂ।
ਜੀ ਬਿਲਕੁਲ।
ਗੋ ਮੰਦਰਾਂ ਦੇ ਵਿੱਚ ਸੋਨਾ ਚਾਂਦੀ ਕੋਈ ਕਮੀ ਨਹੀਂ ਸੀ। ਉਹਨਾਂ ਨੇ ਸਾਡੇ ਦੇਸ਼ ਦੇ ਜਿਹੜੇ ਬਹੁਤ ਮਹੱਤਵਪੂਰਨ ਮੰਦਰ ਸੀ, ਉਹਨਾਂ ਨੂੰ ਲੁੱਟਿਆ, ਖਤਮ ਕੀਤਾ ਔਰ ਸਾਰਾ ਸੋਨਾ ਚਾਂਦੀ ਲੈ ਗਏ। ਸਤਾਰਵਾਂ ਹਮਲਾ ਸੋਮਨਾਥ ਦੇ ਮੰਦਰ ਤੇ ਕੀਤਾ ਔਰ ਉਹ ਵੀ ਲੁੱਟਿਆ ਗਿਆ। ਔਰ ਪੰਜਾਬੀ ਸੂਰਬੀਰ ਕਿੱਦਾਂ ਬਣ ਗਏ? ਜਿਹੜਾ ਦਰਾ ਖੈਬਰ ਆ ਨਾ, ਦਰਾ ਖੈਬਰ ਤੋਂ ਉਹ ਆਉਂਦੇ ਸੀ, ਹੋਰ ਤਾਂ ਰਾਹ ਹੀ ਹੈ ਨਹੀਂ ਸੀ ਐਂਟਰੀ ਦਾ ਇੱਧਰ ਨੂੰ।
ਹਾਂਜੀ, ਠੀਕ ਹੈ, ਠੀਕ ਹੈ ਜੀ। ਭਾਰਤ ਦੇ ਵਿੱਚ
ਜਿੰਨੇ ਵੀ ਹਮਲਾਵਰ ਭਾਰਤ ਵੱਲ ਆਏ, ਉਹ ਦਰਾ ਖੈਬਰ ਤੋਂ ਆਏ।
ਦਰਾ ਗਿਆ
ਉਹਨਾਂ ਦੀ ਪਹਿਲੀ ਟੱਕਰ ਤੇ ਆਖਰੀ ਟੱਕਰ ਪੰਜਾਬੀਆਂ ਨਾਲ ਹੁੰਦੀ ਸੀ। ਪੰਜਾਬੀ ਸੂਰਬੀਰ ਬਣ ਗਏ ਕਿਉਂਕਿ ਜਿੱਦਾਂ ਦੇ ਮੌਸਮ 'ਚ ਅਸੀਂ ਰਹਾਂਗੇ, ਜਿੱਦਾਂ ਦੇ ਅਸੀਂ ਵਾਤਾਵਰਨ 'ਚ ਰਹੇਂਗੇ, ਸਾਡਾ ਉੱਦਾਂ ਦਾ ਸੁਭਾਅ, ਉੱਦਾਂ ਹੀ ਸਿਹਤ ਬਣ ਜਾਣੀ।
ਉੱਦਾਂ ਦੀ ਚੀਜ਼ ਬਣ ਜਾਂਦੀ, ਬਿਲਕੁਲ।
ਤੁਸੀਂ ਇਹ ਵੀ ਨੋਟ ਕੀਤਾ ਹੋਣਾ, ਇਤਿਹਾਸ ਦੇ ਵਿੱਚ ਆਉਂਦਾ ਵੀ ਜਦੋਂ ਉਹ ਲੁੱਟ ਕੇ ਵਾਪਸ ਜਾਂਦੇ ਸੀ, ਫਿਰ ਵੀ ਪੰਜਾਬੀ ਉਹਨਾਂ ਨੂੰ ਲੁੱਟਦੇ ਸੀ।
ਇਹ ਵੀ ਲੋੜ ਬਿਲਕੁਲ
ਸਿਰਫ ਉਹਨਾਂ ਨੂੰ ਰੋਕਦੇ ਨਹੀਂ ਸੀ, ਉਹਨਾਂ ਦੀ ਐਂਟਰੀ ਵੀ ਰੋਕਦੇ ਸੀ ਔਰ ਭਾਰਤ ਦਾ ਲੁੱਟਿਆ ਹੋਇਆ ਖਜ਼ਾਨਾ ਬਚਾਉਂਦੇ ਵੀ ਸੀ। ਔਰ ਭਾਰਤ ਦੀ ਜਦੋਂ ਆਜ਼ਾਦੀ ਦਾ ਇਤਿਹਾਸ ਪੜ੍ਹਦੇ ਆ, ਸਾਡੀ ਪੰਜਾਬੀਆਂ ਦੀ ਆਬਾਦੀ ਦੋ ਪਰਸੈਂਟ ਆ, ਕੁਰਬਾਨੀ ਸਾਡੀ ਪਚਾਸੀ ਪਰਸੈਂਟ ਆ।
ਲੈ
ਜਦੋਂ ਸ਼ਹੀਦਾਂ ਦੀ ਗੱਲ ਕਰਦੇ ਆ, ਕਾਲੇ ਪਾਣੀਆਂ ਦੀ ਜੇਲ੍ਹਾਂ ਦੀ ਗੱਲ ਕਰਦੇ ਆ, ਇਸ ਕਰਕੇ ਜਿਹੜਾ ਇਤਿਹਾਸ ਆ ਸਾਡਾ ਬੜਾ ਅਮੀਰ ਵਾ, ਅਸੀਂ ਅਮੀਰ ਵਿਰਸੇ ਦੇ ਮਾਲਕ ਹਾਂ।
ਅਮੀਰ ਵਿਰਸਾ ਸਾਡਾ ਵਿਰਾਸਤ,
ਹੁਣ ਜਿਵੇਂ ਅਸੀਂ ਅੱਜ ਅੱਜ ਦੀ ਭਾਰਤ ਤੇ ਨਿਗਾਹ ਨਿਗਾਹ ਮਾਰਦੇ ਹਾਂ, ਅਜੋਕਾ ਭਾਰਤ ਜਿਵੇਂ ਦੇਖਦੇ ਹਾਂ, ਕਿਸੇ ਪਾਸਿਓਂ ਵੀ ਠੰਡੀ ਹਵਾ ਨਹੀਂ ਆ ਰਹੀ।
ਠੰਡੀ ਬਾਣੀ ਆ ਰਹੀ, ਬਿਲਕੁਲ। ਬਹੁਤ ਚਿੰਤਾ ਦਾ ਵਿਸ਼ਾ ਹੈ ਵੱਡਾ।
ਔਰ ਜਿਹੜੀਆਂ ਹਵਾਵਾਂ ਵਗ ਰਹੀਆਂ, ਉਹ ਕਿਹੜੀਆਂ ਵਗ ਰਹੀਆਂ? ਦੇਖੋ, ਭਾਰਤ ਇੱਕ ਫੁੱਲਾਂ ਦਾ ਗੁਲਦਸਤਾ ਹੈ,
ਗੁਲਦਸਤਾ ਹੈ ਜੀ, ਬਿਲਕੁਲ।
ਯੂਨਿਟੀ ਇਨ ਡਾਈਵਰਸਿਟੀ।
ਬਿਲਕੁਲ ਜੀ,
ਸੈਂਕੜੇ ਭਾਸ਼ਾਵਾਂ ਬੋਲੀਆਂ ਜਾ ਰਹੀਆਂ, ਸੈਂਕੜੇ ਜਾਤਾਂ ਆ ਤੇ ਕਿੰਨੀਆਂ ਸਟੇਟਾਂ ਆ।
ਬਿਲਕੁਲ।
ਫਿਰ ਉਹਨਾਂ ਬੋਲੀ ਉਹਨਾਂ ਜਿਹੜੀਆਂ ਭਾਸ਼ਾਵਾਂ ਦੇ ਵਿੱਚ ਉਪਬੋਲੀਆਂ ਬਹੁਤ ਆ। ਜਿਵੇਂ ਕਿ ਸਿਆਣੇ ਕਹਿੰਦੇ ਵੀਹ ਕੋਹ ਤੇ ਬੋਲੀ ਬਦਲ ਜਾਂਦੀ ਹੈ, ਬਦਲਦੀ ਨਾ?
ਹਾਂ ਬਿਲਕੁਲ ਬਦਲ ਜਾਂਦੀ ਹੈ, ਹਾਂ ਬਦਲਦੀ ਹੈ ਜੀ,
ਤੇ ਹੁਣ ਤੁਸੀਂ ਦੇਖਿਆ ਹੋਣਾ ਵੀ ਮਾਲਪੁਰ ਤੇ ਮੈਲੀ ਦੀ ਬੋਲੀ ਦਾ ਫਰਕ ਆ, ਜੇਜੋਂ ਦੀ ਬੋਲੀ ਦਾ ਫਰਕ ਆ, ਵੀਹ ਕੋਹ ਦਾ ਫਰਕ ਵੀ ਨਹੀਂ ਹੈਗਾ, ਦਸ ਕੋਹ ਆਏ ਸਾਰੇ, ਠੀਕ ਆ।
ਬਹੁਤ ਫਰਕ ਹੈ ਜੀ। ਹਾਂ ਹਾਂ ਬਿਲਕੁਲ,
ਇਸ ਕਰਕੇ ਜਿਹੜੀ ਇਹ ਜਿਹੜਾ ਭਾਰਤ ਸਿਰਜਿਆ ਗਿਆ ਜਦੋਂ ਆਜ਼ਾਦ ਹੋਇਆ, ਭਾਰਤ ਦੀ ਸਿਰਜਣਾ ਇਸ ਆਧਾਰ ਤੇ ਹੋਈ। ਹੋਰ ਗੱਲ ਜਿਹੜੀ ਕਰਨ ਵਾਲੀ ਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦੁਨੀਆ ਦੇ ਸੰਵਿਧਾਨ ਪੜ੍ਹੇ
ਦੁਨੀਆ ਭਰ ਦੇ, ਬਿਲਕੁਲ ਜੀ।
ਔਰ ਉਹਨਾਂ ਦੀਆਂ ਪਰਿਸਥਿਤੀਆਂ ਨੂੰ ਦੇਖਿਆ, ਫਿਰ ਉਹਨੇ ਭਾਰਤ ਦੀਆਂ ਪਰਿਸਥਿਤੀਆਂ ਨੂੰ ਦੇਖਿਆ ਵੀ ਇਹਨਾਂ ਲੋਕਾਂ ਵਾਸਤੇ, ਇਸ ਦੇਸ਼ ਵਾਸਤੇ ਕਿਹੋ ਜਿਹਾ ਕਾਨੂੰਨ ਦੀ ਲੋੜ ਆ।
ਜੀ।
ਔਰ ਉਹਨਾਂ ਨੇ ਸੰਵਿਧਾਨ ਦੇ ਵਿੱਚ ਉਹੀ ਚੀਜ਼ਾਂ, ਉਹੀ ਵਿਵਸਥਾਵਾਂ ਦਰਜ ਕੀਤੀਆਂ। ਸਭ ਤੋਂ ਵੱਡੀ ਕੀ ਦਰਜ ਕੀਤੀ ਉਹਨੇ? ਸਾਰੇ ਬਰਾਬਰ।
ਹਾਂਜੀ।
ਨਾ ਜਾਤ ਦਾ ਫਰਕ, ਨਾ ਧਰਮ ਦਾ ਫਰਕ, ਨਾ ਸਟੇਟ ਦਾ ਫਰਕ, ਨਾ ਭਾਸ਼ਾ ਦਾ ਫਰਕ, ਨਾ ਬੰਦੇ ਤੀਵੀਂ ਦਾ ਫਰਕ। ਦੇਖੋ ਕਿੱਡੀ ਵੱਡੀ ਗੱਲ ਹੈ। ਭਾਰਤ ਜਿਹੜਾ ਵੱਖ-ਵੱਖ ਕਿੰਨੀਆਂ ਰਿਆਸਤਾਂ ਸੀ, ਤਿੰਨ ਸੌ ਪੈਂਹਠ ਰਿਆਸਤਾਂ ਕਹਿੰਦੇ ਆ, ਇੰਨੀਆਂ ਰਿਆਸਤਾਂ 'ਚ ਵੰਡਿਆ ਸੀ ਤੇ ਇੰਨੀਆਂ ਰਿਆਸਤਾਂ ਦੇ ਵਿੱਚ ਜਾਤਾਂ ਕਿੰਨੀਆਂ ਨਿਕਲਦੀਆਂ, ਧਰਮ ਕਿੰਨੇ ਨਿਕਲਦੇ।
ਜੀ।
ਸਭ ਤੋਂ ਵੱਡੀ ਗੱਲ ਉਹਨਾਂ ਜਿਹੜੇ ਸਾਰਿਆਂ ਨੂੰ ਬਰਾਬਰ ਕਾਨੂੰਨ ਦੀ ਨਜ਼ਰ 'ਚ ਕਰ ਦਿੱਤਾ ਔਰ ਇੱਕ ਵੱਡੀ ਕ੍ਰਾਂਤੀਕਾਰੀ ਤਬਦੀਲੀ ਆਈ। ਪਰੰਤੂ ਅੱਜ ਜਦੋਂ ਵੀਹ ਸੌ ਪੱਚੀ 'ਚ ਅਸੀਂ ਇਹ ਗੱਲ ਕਰ ਰਹੇ ਹਾਂ, ਤੁਸੀਂ ਸਮਾਜ 'ਚ ਨਜ਼ਰ ਮਾਰ ਕੇ ਦੇਖੋ, ਕਿਤੇ ਵੀ ਬਹੁਤ ਥੋੜ੍ਹੇ ਥਾਂ ਦੇ, ਭਾਰਤ ਦੇ ਬਹੁਤ ਥੋੜ੍ਹੇ ਹਿੱਸੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਉਹ ਤਬਦੀਲੀ ਨਜ਼ਰ ਆਈ ਆ ਜਿੱਥੇ ਅਸੀਂ ਕਹਿੰਦੇ ਵੀ ਬਰਾਬਰ ਆ। ਪਰ ਸਾਡਾ ਆਰਥਿਕ ਪਾੜਾ ਕਿੱਡਾ ਵੱਡਾ ਹੋ ਗਿਆ।
ਬਿਲਕੁਲ ਜੀ, ਬਹੁਤ ਵੱਡਾ ਹੋ ਗਿਆ। ਬਾਬਾ ਸਾਹਿਬ ਦਾ ਜਿਹੜਾ ਕਾਨੂੰਨ ਸੀ ਉਹਦੇ ਵਿੱਚ ਬਹੁਤ ਪਾੜਾ ਪੈ ਗਿਆ। ਬਰਾਬਰਤਾ ਦੀ ਗੱਲ ਕਰਦੇ ਹਾਂ ਤੁਸੀਂ, ਬਹੁਤ ਵਧੀਆ। ਵੈਸੇ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਜੋ ਲਾਅ ਲਿਖਿਆ, ਕਾਨੂੰਨ ਲਿਖਿਆ ਭਾਰਤ ਲਈ, ਬਹੁਤ ਵਧੀਆ ਉਪਰਾਲਾ ਕੀਤਾ ਲੋਕਾਂ ਨੇ। ਉਸ ਸਮੇਂ ਵੀ ਬੜੀ, ਤੁਸੀਂ ਦੱਸਿਆ ਵੀ ਜਿਵੇਂ ਬੁੱਕਸ ਪੜ੍ਹੀਆਂ, ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ, ਰਿਕਾਰਡ ਹੈ ਇਹਦੇ ਵਿੱਚ।
ਜੀ ਜੀ ਜੀ
ਔਰ ਉਸ ਸਮੇਂ ਉਹਨਾਂ ਨੇ ਮੁਸ਼ਕਲਾਂ ਵੀ ਬੜੀਆਂ ਝੱਲੀਆਂ, ਬਾਬਾ ਸਾਹਿਬ ਨੇ ਵੀ ਬਹੁਤ ਮੁਸ਼ਕਲਾਂ ਝੱਲੀਆਂ, ਚਾਹੇ ਪਰਿਵਾਰਕ ਮੁਸ਼ਕਲਾਂ ਹੋਣ, ਚਾਹੇ ਸੰਘਰਸ਼ ਹੋਵੇ, ਪੜ੍ਹਾਈ ਦੌਰਾਨ ਕੁਛ ਕੀਤਾ। ਪਰ ਆਸ ਜਿਹੜੀ ਇਸ ਵੇਲੇ ਤੁਸੀਂ ਪਾੜੇ ਦੀ ਗੱਲ ਕਰਦੇ ਆ, ਇਹਦੇ ਵਿੱਚ ਕਿਤੇ ਨਾ ਕਿਤੇ ਮਾਨ ਸਾਹਿਬ, ਜਿਵੇਂ ਤੁਸੀਂ ਸਮਾਜ 'ਚ ਚਿੰਤਾ ਕਰਦੇ ਹੋ, ਚਿੰਤਨ ਕਰਦੇ ਹੋ, ਬੁੱਧੀਜੀਵੀ ਹੋ, ਲਿਖਦੇ ਹੋ, ਉਹਦੇ ਵਿੱਚ ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਵੀ ਜਿਹੜਾ ਕਸੂਰ ਹੈ ਜਿਹਨੂੰ ਅਸੀਂ ਪੂਰੀ ਤਰ੍ਹਾਂ ਪ੍ਰੋਪਰ ਲਾਗੂ ਨਹੀਂ ਕਰਦੇ ਜਾਂ ਉਹਨੂੰ ਨਹੀਂ ਸਮਝ ਪਾ ਰਹੇ।
ਹਾਂਜੀ। ਦੇਖੋ ਡਾਕਟਰ ਅਜਨੋਹਾ ਜੀ, ਗੱਲ ਇਹ ਆ, ਤੁਸੀਂ ਜਿਸ ਕੁਰਸੀ ਤੇ ਬੈਠੇ ਆ,
ਜੀ।
ਅਗਰ ਤੁਸੀਂ ਉਹ ਜ਼ਿੰਮੇਵਾਰੀ ਬਾਖੂਬੀ ਨਹੀਂ ਨਿਭਾ ਰਹੇ, ਇਹਨਾਂ ਲਈ ਤੇ ਇਹਨਾਂ ਲਈ ਸਮੱਸਿਆ ਪੈਦਾ ਹੋਣੀ ਆ।
ਜੀ ਬਿਲਕੁਲ। ਬਿਲਕੁਲ।
ਭਾਰਤ ਇੱਕ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ।
ਜੀ।
ਅਸੀਂ ਲੋਕਤੰਤਰ ਦੇ ਵਿੱਚ ਆਪਣੇ ਰਾਜੇ ਆਪ ਚੁਣਦੇ ਹਾਂ।
ਮੈਂ ਬਿਲਕੁਲ ਜੀ, ਮੈਂ ਹਾਂਜੀ, ਪਿਤਾ
ਅੱਗੇ ਰਾਜੇ ਹੁੰਦੇ ਸੀ ਪਿਤਾ ਪੁਰਖੀ, ਰਾਜਾ ਮਰਦਾ ਸੀ ਉਹਦਾ ਪੁੱਤ ਰਾਜਾ ਬਣਦਾ ਸੀ। ਹੁਣ ਰਾਜੇ ਅਸੀਂ ਚੁਣਦੇ ਹਾਂ।
ਜੀ ਬਿਲਕੁਲ।
ਹੁਣ ਉਹ ਰਾਜੇ ਜਿਹੜੇ ਅਸੀਂ ਚੁਣੇ, ਉਹ ਰਾਜਸ਼ਾਹੀ 'ਚ ਪੈ ਕੇ ਲੋਕਾਂ ਨੂੰ ਭੁੱਲੇ ਬੈਠੇ ਆ।
ਹਾਂ, ਜਿਹੜੇ ਚੁਣਦੇ ਆ ਉਹਨਾਂ ਨੂੰ, ਉਹਨਾਂ ਨੂੰ ਆਪ ਭੁੱਲ ਗਿਆ। ਬਿਲਕੁਲ ਜੀ,
ਲੋਕ ਹੀ ਚੁਣਦੇ ਆ, ਉਹ ਸਿਰਫ ਕਿੱਥੇ ਆ ਗਏ? ਆਪਣੇ ਆਪ ਤੱਕ ਆ ਗਏ।
ਆਪਣੀ ਆਪਣੀ ਸੁੱਖ ਸੁਵਿਧਾ ਲਈ ਆ ਗਏ।
ਜਦ ਕਿ ਜਿਵੇਂ ਆ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ ਆਪਾਂ, ਉਹ ਡਿਊਟੀ ਉਹਨਾਂ ਦੀ ਬਣਦੀ ਸੀ, ਲੇਕਿਨ ਉਹਨਾਂ ਨਹੀਂ ਨਿਭਾਈ।
ਜੀ ਬਿਲਕੁਲ।
ਨੰਬਰ ਦੋ, ਜੋ ਸਾਡਾ ਸੰਵਿਧਾਨ ਕਹਿੰਦਾ ਉਹਦੇ ਮੁਤਾਬਕ ਅਸੀਂ ਐਕਟ ਅਪੋਨ ਨਹੀਂ ਕੀਤਾ।
ਜੀ। ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ।
ਅੱਜ ਜਿਹੜੇ ਮਸਲੇ ਖੜ੍ਹੇ ਆ, ਧਰਮ ਦਾ ਮਸਲਾ ਖੜ੍ਹਾ, ਜਾਤ ਦਾ ਮਸਲਾ ਖੜ੍ਹਾ, ਆਰਥਿਕ ਪਾੜੇ ਦਾ ਮਸਲਾ ਖੜ੍ਹਾ, ਇਹ ਮਸਲੇ ਇਸੇ ਤਰ੍ਹਾਂ ਕਰਕੇ ਖੜ੍ਹੇ ਆ ਕਿ ਅਸੀਂ ਉਹਨਾਂ ਨੂੰ ਲਾਗੂ ਨਹੀਂ ਕੀਤਾ।
ਲਾਗੂ ਨਹੀਂ ਕੀਤਾ।
ਅਗਰ ਉਹ ਕਾਨੂੰਨ ਸਹੀ ਢੰਗ ਦੇ ਨਾਲ ਲਾਗੂ ਹੁੰਦੇ ਤਾਂ ਅੱਜ ਸਾਡੇ ਦੇਸ਼ ਦਾ ਇਹ ਹਸ਼ਰ ਨਾ ਹੁੰਦਾ।
ਮਾਨ ਸਾਹਿਬ, ਵੈਸੇ ਤਾਂ ਤੁਸੀਂ ਬਹੁਤ ਤਫਸੀਲ ਦੇ ਨਾਲ ਗੱਲ ਕੀਤੀ ਆ, ਹੋਰ ਵੀ ਕਈ ਅਹਿਮ ਮੁੱਦੇ ਸੀਗੇ। ਆਪਾਂ ਭਾਰਤ ਦੀ ਗੱਲ ਕੀਤੀ ਸੀ, ਮੁੜ ਕੇ ਅਸੀਂ ਹੁਣ ਮੌਜੂਦਾ ਸਮੇਂ ਤੇ ਆ ਗਏ ਸੀਗੇ। ਪਿਛਲੀਆਂ ਬਿਲਡਿੰਗਸ ਨੂੰ ਲੈ ਕੇ ਅਸੀਂ ਚਿੰਤਾ ਵੀ ਕੀਤੀ ਸੀਗੀ, ਸਿਕਿਉਰਿਟੀ ਨੂੰ ਵੀ ਲੈ ਕੇ ਚਿੰਤਾ ਕੀਤੀ ਸੀ। ਇੱਕ ਬਹੁਤ ਵੱਡਾ ਸਵਾਲ ਆ, ਉਸ ਸਮੇਂ ਜਿਹੜੀ ਆ ਵਿਵਸਥਾ ਸੀਗੀ ਅੰਗਰੇਜ਼ਾਂ ਵੇਲੇ ਜਾਂ ਹੋਰ ਮੁਗਲਾਂ ਵੇਲੇ ਜਾਂ ਹੋਰ ਜਦੋਂ ਆਏ ਸੀਗੇ, ਉਸ ਸਮੇਂ ਜਿਹੜੀ ਲਾਅ ਐਂਡ ਆਰਡਰ ਦੀ ਗੱਲ ਸੀਗੀ ਉਹ ਇੱਕ ਬੜੇ ਅਲੱਗ ਸੀਗੀ। ਪਰ ਮੌਜੂਦਾ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਆਪਣੀ ਸ਼ਾਨੋ ਸ਼ੌਕਤ ਦਾ ਇੱਕ ਸਾਧਨ ਬਣਾ ਲਿਆ ਤੇ ਜਿਹੜੀ ਕਿਸੇ ਤਰ੍ਹਾਂ ਦੀ ਲੋਕਾਂ ਦੀ, ਪਬਲਿਕ ਦੀ, ਆਵਾਮ ਦੀ ਜਿਹੜੀ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਆ, ਉਹ ਤੋਂ ਉਹਨੂੰ ਵਾਂਝਿਆ ਕਰ ਦਿੱਤਾ ਤੇ ਉਹਨੂੰ ਸੁਣਨ ਤੋਂ ਗੁਰੇਜ਼ ਕਰਤਾ। ਇਹ ਵੀ ਇੱਕ ਕਾਰਨ ਆ ਵੀ ਪੰਜਾਬ ਦੇ ਨਾਲ ਨਾਲ ਜਿਵੇਂ ਤੁਸੀਂ ਗੱਲ ਕੀਤੀ ਆ ਦੋ ਹਜ਼ਾਰ ਪੱਚੀ 'ਚ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਤੇ ਚਿੰਤਾ ਅਸੀਂ ਕਰਦੇ ਹਾਂ ਪੂਰੇ ਵਿਸ਼ਵ ਦੀ, ਪੂਰੀ ਦੁਨੀਆ ਦੀ, ਪੂਰੇ ਭਾਰਤ ਦੀ ਗੱਲ ਕਰਦੇ ਹਾਂ। ਤੇ ਜੇ ਅਸੀਂ ਭਾਰਤ ਦੀ ਗੱਲ ਕਰਦੇ ਹਾਂ ਤਾਂ ਭਾਰਤ ਵੀ ਇੱਕ ਪੂਰੇ ਵਿਸ਼ਵ ਦਾ ਇੱਕ ਅੰਗ ਹੈ। ਤੇ ਹੁਣ ਸਮਾਂ ਜਿਹੜਾ ਇਸ ਤਰ੍ਹਾਂ ਦਾ ਆ ਰਿਹਾ ਵੀ ਜਿਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਪਾੜਿਆਂ ਦੀ ਗੱਲ ਕੀਤੀ ਹੈ, ਚਾਹੇ ਆਰਥਿਕਤਾ ਹੋਵੇ, ਚਾਹੇ ਸੋਚ ਦਾ ਹੋਵੇ, ਚਾਹੇ ਲਾਅ ਐਂਡ ਆਰਡਰ ਦਾ ਹੋਵੇ, ਕਹਿ ਲਓ ਲਾਅ ਨੂੰ ਲੈ ਕੇ ਵੀ ਅਸੀਂ ਕਈ ਵਾਰ ਚਿੰਤਾ ਕਰਦੇ ਹਾਂ, ਪਰ ਲਾਗੂ ਕਰਨ 'ਚ ਜਾਂ ਜਿਹਦੀ ਡਿਊਟੀ ਬਖੂਬੀ ਚੇਅਰ ਤੇ ਬੈਠੇ, ਜਿਵੇਂ ਤੁਸੀਂ ਗੱਲ ਕੀਤੀ ਹੈ, ਤੁਸੀਂ ਜਿੱਥੇ ਤੁਹਾਡੀ ਡਿਊਟੀ ਆ ਉਹਨੂੰ ਬਖੂਬੀ ਨਹੀਂ ਨਿਭਾਉਂਦੇ, ਉਹ ਵੀ ਇੱਕ ਵੱਡਾ ਕਾਰਨ ਆ। ਸੋ ਮਾਨ ਸਾਹਿਬ, ਮਹਾਰਾਜਾ ਰਣਜੀਤ ਸਿੰਘ ਤੇ ਆ ਕੇ ਆਪਾਂ ਆਪਣੀ ਬਾਣੀ ਗੱਲਬਾਤ ਨੂੰ ਵਿਰਾਮ ਦੇਵਾਂਗੇ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਵਧੀਆ ਰਾਜ ਭਾਗ ਕੀਤਾ, ਬਹੁਤ ਬਹੁਤ ਕੀਤਾ। ਬਾਅਦ ਦੇ ਵਿੱਚ ਮਹਾਰਾਜਾ ਦਲੀਪ ਸਿੰਘ, ਮਹਾਰਾਣੀ ਜਿੰਦ ਕੌਰ ਜਿਹੜੇ ਇੰਗਲੈਂਡ ਦੇ ਵਿੱਚ ਉਹਨਾਂ ਦਾ ਹੀਰਾ ਸੀਗਾ, ਬੜਾ ਦਿੱਕਤ ਬਣੀ ਸੀਗੀ। ਉਸ ਤਰ੍ਹਾਂ ਦੇ ਰਾਜਿਆਂ ਨੂੰ ਵੀ ਬਾਅਦ ਦੇ ਵਿੱਚ ਇਹੋ ਜਿਹੀ ਦਿੱਕਤਾਂ ਆਈਆਂ ਤੇ ਹੁਣ ਤੱਕ ਜਿਹੜੀਆਂ ਚੱਲ ਰਹੀਆਂ ਕਿਤੇ ਨਾ ਕਿਤੇ ਇਹੋ ਜਿਹੀ ਚੱਲਦੀ ਵਿਦੇਸ਼ ਦੀ ਧਰਤੀ ਤੇ। ਤੇ ਸਾਡੇ ਬਹੁਤ ਸਾਰੇ ਬੁੱਧੀਜੀਵੀ ਆ ਜਿਹੜੇ ਜਾਂਦੇ ਆ ਉੱਧਰ, ਇੰਗਲੈਂਡ ਦੇ ਵਿੱਚ ਵੀ ਜਾਂਦੇ। ਲਾਸਟ ਟਾਈਮ ਗੜ੍ਹਸ਼ੰਕਰ ਤੋਂ ਨੇ, ਉਹਨਾਂ ਨੇ ਵੀ ਜਾ ਕੇ ਉੱਥੋਂ ਮੈਨੂੰ ਦੱਸਿਆ ਸੀਗਾ ਵੀ ਉਹਦੇ ਵਿੱਚ ਇੱਕ ਜਿਹੜਾ ਹੀਰਾ ਕਹਿ ਸਕਦੇ ਜੋ ਵੀ ਆ ਉੱਥੇ ਪਿਆ, ਉਹਦੇ ਬੜਾ ਵਧੀਆ ਰੱਖਿਆ। ਇਹੋ ਜਿਹੇ ਕਾਰਨ ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ ਜਾਂ ਸਾਡੇ ਭਾਰਤ ਨੂੰ ਪ੍ਰਸ਼ਨ ਚਿੰਨ੍ਹ ਲਾਉਂਦੇ ਆ ਇਹਦੀ ਸਥਿਤੀ ਤੇ ਜੀ।
ਦੇਖੋ, ਪ੍ਰਸ਼ਨ ਚਿੰਨ੍ਹ ਤਾਂ ਸਾਡੀ ਹਰ ਸਥਿਤੀ ਤੇ ਲੱਗ ਰਿਹਾ।
ਜੀ।
ਉਹਦਾ ਕਾਰਨ ਕੀ ਆ? ਅੱਜ ਦੇ ਮਨੁੱਖ ਚੋਂ ਮਨੁੱਖਤਾ ਖਤਮ ਹੋ ਗਈ ਆ।
ਜੀ।
ਮਨੁੱਖ ਕੀ ਕਹਿੰਦਾ? ਕੁਦਰਤ ਦਾ ਵਰਤਾਰਾ ਅਸੀਂ ਸਾਰੇ ਦੇਖਦੇ ਹਾਂ।
ਜੀ।
ਗਰਮੀ ਸਰਦੀ ਸਾਰਿਆਂ ਨੂੰ ਬਰਾਬਰ ਲੱਗਦੀ ਆ, ਚਾਹੇ ਉਹ ਅਮੀਰ ਆ, ਚਾਹੇ ਉਹ ਗਰੀਬ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਅਫਸਰ ਆ, ਚਾਹੇ ਉਹ ਲੀਡਰ ਆ, ਲੱਗ ਰਹੀ ਹੈ।
ਬਿਲਕੁਲ ਜੀ।
ਅਸੀਂ ਕੁਦਰਤ ਨੂੰ ਭੁੱਲ ਕੇ ਮੈਂ ਦੇ ਵਿੱਚ ਜੀ ਰਹੇ ਹਾਂ।
ਬਿਲਕੁਲ ਕੈਸ
ਮੇਰੇ ਕੋਲ ਜਦੋਂ ਪਾਵਰ ਆਉਂਦੀ ਆ, ਚਾਹੇ ਉਹ ਪੈਸੇ ਦੀ ਪਾਵਰ ਆ, ਚਾਹੇ ਉਹ ਸੱਤਾ ਦੀ ਪਾਵਰ ਆ, ਮੈਨੂੰ ਫਿਰ ਦੁਨੀਆ ਨਹੀਂ ਦੇਖਦੀ, ਮੈਨੂੰ ਉਹ ਦੁਨੀਆ ਕੀੜੇ ਮਕੌੜੇ ਦੇਖਦੀ ਆ। ਇਹ ਸਾਡੇ ਲੀਡਰਾਂ ਦਾ ਹਾਲ ਆ। ਜਿਹੜਾ ਆਗੂ ਹੁੰਦਾ, ਆਗੂ ਨੇ ਕੌਮ ਨੂੰ, ਦੇਸ਼ ਨੂੰ ਅਗਵਾਈ ਦੇਣੀ ਹੁੰਦੀ ਆ ਵੀ ਅਸੀਂ ਕਿੱਧਰ ਨੂੰ ਜਾਣਾ, ਕਿਵੇਂ ਜਾਣਾ ਤੇ ਅਸੀਂ ਜਿਹੜੀਆਂ ਮੌਜੂਦਾ ਪਰਿਸਥਿਤੀਆਂ ਨਾਲ ਸਿੱਝਣਾ ਕਿੱਦਾਂ ਆ।
ਜੀ।
ਹੁਣ ਇਸ ਵੇਲੇ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਸਮੱਸਿਆ ਆ, ਉਹ ਇਹ ਆ ਕਿ ਸਾਡੇ ਕੋਲ ਦੁਨੀਆ ਦੀ ਸਭ ਤੋਂ ਵੱਧ ਆਬਾਦੀ ਆ।
ਬਿਲਕੁਲ ਜੀ।
ਲਗਭਗ ਇੱਕ ਅਰਬ ਪੰਤਾਲੀ ਕਰੋੜ ਦੇ ਵਾਸੀਆਂ ਦਾ ਦੇਸ਼ ਆ।
ਸਭ ਤੋਂ ਵੱਧ ਬੇਰੁਜ਼ਗਾਰੀ ਸਾਡੇ ਕੋਲ ਆ, ਭੁੱਖਮਰੀ ਸਾਡੇ ਕੋਲ ਆ, ਬਿਮਾਰੀ ਸਾਡੇ ਕੋਲ ਆ।
ਸਾਡੇ ਕੋਲ।
ਹੁਣ ਇਹਨਾਂ ਸਥਿਤੀਆਂ ਦੇ ਵਿੱਚ ਸਾਡੇ ਜਿਹੜੇ ਰਾਜੇ ਆ, ਜਿਨ੍ਹਾਂ ਨੂੰ ਅਸੀਂ ਚੁਣੇ ਹੋਏ ਰਾਜੇ ਕਹਿੰਦੇ ਆ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਇਸ ਆਵਾਮ ਨੂੰ, ਇਸ ਜਨਤਾ ਨੂੰ ਅਸੀਂ ਕਾਰ ਕਾਰ ਕੰਮ ਕਿਹੜਾ ਦੇਣਾ। ਦੇਖੋ, ਸਰਕਾਰਾਂ ਦੇ ਰਹੀਆਂ ਬੁਰਕੀ ਵੀ ਆਹ ਬੁਰਕੀ ਖਾ ਲਓ, ਦਿਨ ਕੱਟ ਲਓ।
ਜੀ, ਹੂੰ
ਇਸ ਸੰਸਾਰ 'ਚ ਜਿਹੜਾ ਜੀਵ ਆਇਆ ਉਹ ਦਿਨ ਕੱਟਣ ਨਹੀਂ ਆਇਆ, ਉਹ ਜ਼ਿੰਦਗੀ ਨੂੰ ਮਾਣਨ ਆਇਆ, ਉਹ ਜ਼ਿੰਦਗੀ ਨੂੰ ਜੀਣ ਆਇਆ। ਜੇ ਇੱਕ ਮੰਤਰੀ ਕੋਲ ਕਾਰ ਆ ਤੇ ਆਮ ਬੰਦੇ ਕੋਲ ਕਾਰ ਕਿਉਂ ਨਹੀਂ ਹੋ ਸਕਦੀ? ਜੇ ਇੱਕ ਮੰਤਰੀ ਏਸੀ 'ਚ ਬੈਠਾ ਤੇ ਆਮ ਬੰਦਾ ਕਿਉਂ ਨਹੀਂ ਬੈਠਾ? ਇਹ ਗੱਲਾਂ ਵਿਚਾਰਨ ਵਾਲੀਆਂ। ਕਿਉਂ? ਕਿਉਂਕਿ ਦੇਸ਼ ਦਾ ਜਿਹੜਾ ਬਹੁਤਾ ਸਰਮਾਇਆ ਹੈ ਉਹ ਉਹ ਦਸ ਵੀਹ ਲੋਕ ਖਾਈ ਜਾਂਦੇ ਆ ਤੇ ਉਹ ਆਮ ਲੋਕਾਂ ਦੇ ਹਿੱਸੇ ਦਾ ਜਿਹੜਾ ਸਰਮਾਇਆ ਉਹਨਾਂ ਤੱਕ ਨਹੀਂ ਪਹੁੰਚ ਰਿਹਾ। ਜਿਹੜੀਆਂ ਸਰਕਾਰੀ ਯੋਜਨਾਵਾਂ ਵੀ ਬਣਦੀਆਂ, ਅੱਜ ਕੱਲ੍ਹ ਤਾਂ ਹੁਣ ਯੋਜਨਾਵਾਂ ਸਰਕਾਰ ਦੀ ਕਹਿ ਨਹੀਂ ਸਕਦੇ, ਹੁਣ ਤਾਂ ਠੇਕੇਦਾਰ ਦੀ ਗੱਲ ਕਰ, ਠੀਕ ਨਾ ਜੀ?
ਠੇਕੇਦਾਰ ਦੀ, ਬਿਲਕੁਲ ਨਿੱਜੀਕਰਨ ਦੇ ਨਾਲ ਠੇਕੇਦਾਰਾਂ ਦੀ ਜਿਹੜੀ
ਹੁਣ ਤਾਂ ਕਾਰਪੋਰੇਟ ਘਰਾਣੇ ਆ ਗਏ, ਔਰ ਕਾਰਪੋਰੇਟ ਘਰਾਣੇ ਕੀ ਕਰ ਰਿਹਾ, ਤੁਸੀਂ ਵੈਲ ਕੁਆਲੀਫਾਈਡ ਆ, ਤੁਸੀਂ ਇੰਜੀਨੀਅਰਿੰਗ ਦੀਆਂ ਸਾਰੀਆਂ ਡਿਗਰੀਆਂ ਕਰਕੇ ਬੈਠੇ ਆ, ਉਹ ਕਹਿੰਦਾ ਕਾਕਾ ਦਸ ਹਜ਼ਾਰ ਰੁਪਏ ਤੇ ਆ ਜਾ, ਜੇ ਤੇਰਾ ਡਿਊਟੀ ਆ ਤਾਂ ਜੀ ਕਰਦਾ ਆ ਜਾ, ਨਹੀਂ ਜਾ ਕਰ।
ਕਾਰਪੋਰੇਟ ਕਰਾਉਣੇ ਆ। ਬਿਲਕੁਲ ਜੀ ਬਿਲਕੁਲ, ਆਪਣੀ ਮਰਜ਼ੀ ਨਾਲ।
ਹੁਣ ਜਿਸ ਮਾਂ-ਬਾਪ ਨੇ ਡਾਕਟਰ ਅਜਨੋਹਾ ਜੀ ਪੰਜਾਹ ਲੱਖ ਵੀਹ ਲੱਖ ਬੱਚੇ ਦੀ ਪੜ੍ਹਾਈ ਤੇ ਲਾਇਆ, ਉਸ ਬੱਚੇ ਨੂੰ ਦਸ ਹਜ਼ਾਰ ਮਿਲੇ ਤੇ ਉਹਦਾ ਕੀ ਮਨ ਕਰੂਗਾ?
ਬਿਲਕੁਲ ਬਿਲਕੁਲ।
ਇਸ ਕਰਕੇ ਅੱਜ ਦੀ ਪਰਿਸਥਿਤੀ ਦੇ ਵਿੱਚ ਹਰ ਇੱਕ ਬੰਦੇ ਨੂੰ, ਚਾਹੇ ਉਹ ਆਮ ਆ, ਚਾਹੇ ਉਹ ਖਾਸ ਆ, ਚਾਹੇ ਉਹ ਪੜ੍ਹਿਆ ਲਿਖਿਆ, ਚਾਹੇ ਉਹ ਅਨਪੜ੍ਹ ਆ, ਚਾਹੇ ਉਹਨੂੰ ਦੁਨੀਆ ਦਾ ਨਹੀਂ ਪਤਾ, ਉਹਨੂੰ ਇਹ ਵਿਚਾਰਨਾ ਪੈਣਾ ਵੀ ਮੈਂ ਸਰਕਾਰ ਕਿਹੜੀ ਚਾਹੁੰਦਾ, ਮੈਂ ਕਿਸ ਬੰਦੇ ਨੂੰ ਚੁਣਨਾ ਤੇ ਜਿਹੜੇ ਨੂੰ ਚੁਣਨਾ ਕਿਉਂ ਚੁਣਨਾ।
ਬਿਲਕੁਲ ਜੀ,
ਇਹ ਚੋਣ ਵੇਲੇ ਸਾਨੂੰ ਵਿਚਾਰ ਕਰਨਾ ਪੈਣਾ।
ਬਹੁਤ ਵਧੀਆ ਮਾਨ ਸਾਹਿਬ। ਸੋ ਦੋਸਤੋ, ਜਿਵੇਂ ਮੈਂ ਇੰਟਰੋ ਦੇ ਵਿੱਚ ਗੱਲ ਕੀਤੀ ਸੀ ਕਿ ਸਾਡੇ ਨਾਲ ਮਾਨ ਸਾਹਿਬ ਬੈਠੇ ਨੇ, ਮਾਨ ਸਾਹਿਬ ਨਾਲ ਗੱਲ ਕੀਤੀ, ਗੱਲ ਤੇ ਗੁਫ਼ਤਗੂ ਸਾਡੀ ਸ਼ੁਰੂ ਹੋਈ ਸੀਗੀ, ਪਰ ਬਹੁਤ ਵਧੀਆ ਗੱਲਬਾਤ ਕੀਤੀ ਹੈ ਮਾਨ ਸਾਹਿਬ ਨੇ, ਜਿੱਥੇ ਸਾਨੂੰ ਅਰਥ ਭਰਪੂਰ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ, ਸਾਡੇ ਸਾਨੂੰ ਵੀ ਦਿੱਤੀ ਹੈ। ਅਸੀਂ ਵੀ ਜ਼ਰੂਰ ਇਸ ਗੱਲ ਨੂੰ ਐਡਮਿਟ ਕਰਦੇ ਹਾਂ ਕਿ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵੀ ਵਿਸਰ ਜਾਂਦੇ ਹਾਂ ਜਾਂ ਸਾਡੇ ਨੌਲੇਜ ਤੋਂ ਬਾਹਰ, ਉਹ ਵੀ ਉਹਨਾਂ ਨੇ ਦੱਸਿਆ ਤੇ ਕਿਸ ਤਰ੍ਹਾਂ ਜਿਹੜਾ ਸੱਤ ਸੌ ਤੇਰਾਂ ਸਾਲ ਮਾਨ ਸਾਹਿਬ ਇੰਨੇ ਗਏ, ਹਾਂ, ਹਾਂ, ਉੱਨੀ ਸੌ ਸੰਤਾਲੀ ਤੱਕ ਜਿਹੜਾ ਇਹਨਾਂ ਨੇ ਗੁਲਾਮੀ ਦੀ ਗੱਲ ਕੀਤੀ ਆ, ਉਹਨੂੰ ਲੈ ਕੇ ਹੀ ਮੈਂ ਇਹ ਗੱਲਬਾਤ ਸ਼ੁਰੂ ਕੀਤੀ ਆ।
ਸਾਢੇ ਤੇਰਾਂ ਸੌ ਸਾਲ, ਸੱਤ ਸੌ ਸੰਤਾਲੀ ਤੋਂ ਉੱਨੀ ਸੌ ਸੰਤਾਲੀ ਤੱਕ ਗੁਲਾਮ ਰਹੇ ਅਸੀਂ।
ਸੋ ਮੇਰਾ ਹਮੇਸ਼ਾ ਪ੍ਰਯਾਸ ਰਹਿੰਦਾ ਵੀ ਮੈਂ ਆਪਣੀ ਇਹਨਾਂ ਦੇ ਨਾਲ ਜਿਹੜੀ ਮਾਨ ਸਾਹਿਬ ਦੇ ਨਾਲ ਕੀਤੀ ਹੈ ਗੱਲ ਲੋਕਾਂ ਤੱਕ ਚਾਹੇ ਕੁਝ ਲੋਕ ਦੇਖਣ, ਕੁਝ ਲੋਕ ਸੁਣਨ, ਪਰ ਇਹ ਸਾਰਥਕ ਹੋਵੇ, ਜਾਣਕਾਰੀ ਤੋਂ ਜਿਹੜਾ ਪੂਰੀ ਤਰ੍ਹਾਂ ਜਾਣੂ ਹੋਣ। ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਸਮਾਜ ਚਿੰਤਕ ਲੇਖਕ ਸਾਡੇ ਬਲਜਿੰਦਰ ਮਾਹਰ ਉਹਨਾਂ ਨੇ ਗੱਲ ਕੀਤੀ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜੀ ਇਹਨਾਂ ਦੇ ਨਾਲ ਕੀਤੀ ਬਹੁਮੁੱਲੀ ਗੱਲ, ਅਰਥ ਭਰਪੂਰ ਗੱਲ ਔਰ ਦੇਸ਼ ਦੀ ਹਾਲਾਤ ਦੀ ਗੱਲ ਉਹਨਾਂ ਤੱਕ ਪਹੁੰਚ ਸਕੇ। ਦਾ ਭਾਰਤ ਲਈ ਦਲਜੀਤ ਅਜਨੋਹਾ।